ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਤੇ ਗੱਲਬਾਤ ਕਰਾਂਗੇ ਅੱਜ ਪੰਚਾਇਤੀ ਚੋਣਾਂ ਦੇ ਨਾਲ ਇੱਕ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਲੋਕ ਉਡੀਕ ਰਹੇ ਨੇ ਕਿ ਆਖਰਕਾਰ ਪੰਚਾਇਤੀ ਚੋਣਾਂ ਹੋਣਗੀਆਂ ਕਦੋਂ। ਪਿੰਡਾਂ ਦੇ ਵਿੱਚ ਹੁਣ ਸਿਆਸੀ ਜਿਹੜੀ ਧੜੇਬੰਦੀ ਨਾ ਪੰਚਾਇਤੀ ਚੋਣਾਂ ਦੇ ਦੌਰਾਨ ਬਣਦੀ ਹੈ, ਉਸ ਨੂੰ ਲੈ ਕੇ ਹੁਣ ਸਰਕਾਰ ਇੱਕ ਵੱਡਾ ਯਤਨ ਕਰਨ ਜਾ ਰਹੀ ਹੈ, ਜਿਸ ਨੂੰ ਲੈ ਕੇ ਹੁਣ ਪੰਜਾਬ ਪੰਚਾਇਤੀ ਰਾਜ ਰੂਲਜ਼ 1994 ਦੇ ਵਿੱਚ ਸੋਧ ਦੀ ਤਿਆਰੀ ਦੇ ਵਿੱਚ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਸੈਸ਼ਨ ਜਿਹੜਾ ਮੌਨਸੂਨ ਸੈਸ਼ਨ ਹੋਣਾ, ਉਹਦੇ ਵਿੱਚ ਇਸ ਦੇ ਜਿਹੜੇ ਸੋਧ ਨੂੰ ਲੈ ਕੇ ਬਿੱਲ ਵੀ ਪਾਸ ਕੀਤਾ ਜਾ ਸਕਦਾ। ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ। ਚੀਲਾ ਸਾਹਿਬ, ਸਵਾਗਤ ਹੈ Puadh TV Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚੀਲਾ ਸਾਹਿਬ, ਆਖਰਕਾਰ ਪੰਚਾਇਤੀ ਚੋਣਾਂ ਹੁਣ ਹੋਣਗੀਆਂ ਕਦੋਂ? ਕੀ ਕੁਝ ਚੱਲ ਰਿਹਾ ਕਿ ਜਿਮਨੀ ਚੋਣ ਤੋਂ ਪਹਿਲਾਂ ਹੋਣਗੀਆਂ ਜਾਂ ਫਿਰ ਜਿਵੇਂ ਹੁਣ ਧੜੇਬੰਦੀ ਨੂੰ ਲੈ ਕੇ ਜੋ ਸਰਕਾਰ ਯਤਨ ਕਰ ਰਹੀ ਹੈ, ਤੁਸੀਂ ਕਿਵੇਂ ਵੇਖਦੇ ਹੋ ਸਾਰੇ ਨੂੰ?
ਦੇਖੋ ਮਨਦੀਪ ਜੀ, ਜਿਹੜੀਆਂ ਪੰਚਾਇਤੀ ਚੋਣਾਂ ਨੇ ਉਹ ਕਾਫੀ ਸਮੇਂ ਤੋਂ ਡਿਊ ਨੇ, ਉਹਨਾਂ ਦੀ ਮਿਆਦ ਭੰਗ ਹੋ ਚੁੱਕੀ ਹੈ ਤੇ ਪੰਜਾਬ ਵਿੱਚ ਇਸ ਵੇਲੇ ਪ੍ਰਬੰਧਕ ਕੰਮ ਕਰ ਰਹੇ ਨੇ ਜਿਹੜੇ ਕਿ ਪੰਜਾਬ ਸਰਕਾਰ ਵੱਲੋਂ ਲਗਾਏ ਗਏ ਨੇ।
ਜੀ। ਹੂੰ।
ਤੇ ਪੰਚਾਇਤੀ ਚੋਣਾਂ ਨੂੰ ਕਰਾਉਣ ਨੂੰ ਲੈ ਕੇ ਇੱਕ ਰਿਟ ਪਟੀਸ਼ਨ ਪਿਛਲੇ ਦਿਨੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਦਾਇਰ ਹੋਈ ਸੀ, ਜਿਸ ਦੇ ਜਵਾਬ 'ਚ ਪੰਜਾਬ ਸਰਕਾਰ ਵੱਲੋਂ ਇਹ ਹਲਫੀਆ ਬਿਆਨ ਦਿੱਤਾ ਗਿਆ ਸੀ ਕਿ ਅਸੀਂ ਸਤੰਬਰ ਮਹੀਨੇ ਵਿੱਚ ਪੰਚਾਇਤ ਦੀਆਂ ਚੋਣਾਂ ਕਰਾਵਾਂਗੇ।
ਜੀ। ਹੂੰ। ਹੂੰ।
ਤੇ ਉਸੇ ਸਬੰਧ ਨੂੰ ਲੈ ਕੇ ਹੁਣ ਜਿਹੜੀਆਂ ਚੋਣ ਸਰਗਰਮੀਆਂ ਨੇ, ਪੰਚਾਇਤੀ ਚੋਣਾਂ ਦੀਆਂ ਸਰਗਰਮੀਆਂ ਨੇ, ਉਹ ਵੱਧ ਗਈਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੁਝ ਦਿਨ ਪਹਿਲਾਂ ਪੰਚਾਇਤ ਵਿਭਾਗ ਦੇ ਸਾਰੇ ਜਿਹੜੇ ਉੱਚ ਅਧਿਕਾਰੀ ਨੇ ਤੇ ਉਹਨਾਂ ਨਾਲ ਵੀ ਮੀਟਿੰਗ ਕੀਤੀ ਸੀ ਪੰਚਾਇਤੀ ਚੋਣਾਂ ਨੂੰ ਲੈ ਕੇ।
ਹੂੰ।
ਜਿਹੜੇ ਪੰਜਾਬ ਦੇ ਚੋਣ ਕਮਿਸ਼ਨ ਨੇ ਉਹਨਾਂ ਵੱਲੋਂ ਵੀ ਪੰਚਾਇਤ ਵਿਭਾਗ ਦੇ ਅਧਿਕਾਰੀਆਂ ਨੂੰ ਇਹ ਲਿਖਤੀ ਪੱਤਰ ਭੇਜਿਆ ਜਾ ਚੁੱਕਾ ਹੈ ਕਿ ਭਾਈ ਜਿਹੜੇ ਪਿੰਡਾਂ 'ਚ ਤੁਸੀਂ ਰਿਜ਼ਰਵੇਸ਼ਨ ਕਰਨੀ ਹੈ ਡੀਸੀ ਰਾਹੀਂ ਜਿਹੜੀ ਹੁੰਦੀ ਹੈ ਕਿ ਕਿਹੜੇ ਪਿੰਡ 'ਚ ਸਰਪੰਚ ਅਨੁਸੂਚਿਤ ਜਾਤੀ ਦਾ ਹੋਵੇਗਾ ਜਾਂ ਕਿਹੜੇ ਪਿੰਡ 'ਚ ਮਹਿਲਾ ਸਰਪੰਚ ਹੋਵੇਗੀ ਜਾਂ ਕਿਹੜਾ ਪਿੰਡ ਜਨਰਲ ਹੋਵੇਗਾ, ਜਾਂ ਜਿਹੜੇ ਵਾਰਡਬੰਦੀ ਕਿਸੇ ਕਿਤੇ ਰਹਿੰਦੀ ਹੈ ਵੀ ਉਹ ਮੁਕੰਮਲ ਕਰੋ।
ਜੀ।
ਇਹ ਸਾਰਾ ਅਮਲ ਇਸੇ ਕਰਕੇ ਕੀਤਾ ਜਾ ਰਿਹਾ ਤਾਂ ਕਿ ਪੰਚਾਇਤੀ ਚੋਣਾਂ ਜਲਦੀ ਤੋਂ ਜਲਦੀ ਹੋ ਸਕਣ।
ਹੂੰ।
ਪਰ ਮਨਦੀਪ ਜੀ, ਭਾਵੇਂ ਸਰਕਾਰ ਇਹ ਕਹਿ ਰਹੀ ਹੈ ਕਿ ਚੋਣਾਂ ਸਤੰਬਰ 'ਚ ਹੋਣਗੀਆਂ, ਪਰ ਮੈਨੂੰ ਨਹੀਂ ਲੱਗਦਾ ਕਿ ਚੋਣਾਂ ਸਤੰਬਰ 'ਚ ਹੋਣਗੀਆਂ, ਕਿਉਂਕਿ ਦੇਖੋ ਅਗਸਤ ਮਹੀਨਾ ਲਗਭਗ 10 ਅਗਸਤ ਅੱਜ ਹੋ ਚੁੱਕਿਆ ਤੇ ਅੱਧਾ ਅਗਸਤ ਮਹੀਨਾ ਨਿਕਲ ਚੁੱਕਿਆ ਹੈ।
ਹੂੰ। ਹੂੰ।
ਤੇ ਇਸ ਸਥਿਤੀ 'ਚ ਹਾਲੇ ਤੱਕ ਨਾ ਤਾਂ ਕੋਈ ਜਿਹੜੇ ਪਿੰਡਾਂ 'ਚ ਰਿਜ਼ਰਵੇਸ਼ਨ ਹੋਣੀ ਹੈ ਉਹ ਤੈਅ ਹੋਈ ਹੈ।
ਜੀ।
ਪੰਜਾਬ 'ਚ ਕੁਝ ਬਲਾਕ ਨਵੇਂ ਬਣੇ ਨੇ, ਉਹਨਾਂ ਲਈ ਨਵੇਂ ਸਿਰੋਂ ਵਾਰਡਬੰਦੀ ਵੀ ਹੋਣੀ ਹੈ, ਕਿਉਂਕਿ ਸਰਪੰਚਾਂ ਦੀਆਂ ਚੋਣਾਂ ਦੇ ਨਾਲ ਨਾਲ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੀ ਹੋਣਾ ਨੇ। ਨਾ ਕੋਈ ਉਹਨਾਂ ਦੀ ਵਾਰਡਬੰਦੀ ਅਜੇ ਮੁਕੰਮਲ ਹੋਈ ਹੈ, ਨਾ ਹੀ ਕੋਈ ਰਿਜ਼ਰਵੇਸ਼ਨ ਜਿਹੜੇ ਪਿੰਡਾਂ ਨੂੰ ਰਿਜ਼ਰਵ ਕਰਨਾ ਹੈ ਜੀ ਉਹ ਵੀ ਨਹੀਂ ਮੁਕੰਮਲ ਹੋਇਆ ਸਾਰਾ ਕੋਈ ਪ੍ਰੋਸੈਸ, ਅਜੇ ਤਾਂ ਇਹ ਵੀ ਪਤਾ ਲੱਗਿਆ ਵੀ ਅਜੇ ਸ਼ੁਰੂ ਵੀ ਨਹੀਂ ਹੋਇਆ।
ਹੂੰ। ਜੀ। ਹੂੰ।
ਸੋ ਇਸ ਕਰਕੇ ਇੰਨੀ ਜਲਦੀ ਇਹ ਵੀ ਇਸੇ ਮਹੀਨੇ 'ਚ ਸਾਰਾ ਪੂਰਾ ਹੋ ਜਾਏਗਾ ਇਹ ਲੱਗ ਨਹੀਂ ਰਿਹਾ।
ਹੂੰ।
ਸਤੰਬਰ ਮਹੀਨੇ 'ਚ ਜੇ ਚੋਣ ਨਾ ਹੋਈ ਤਾਂ ਫਿਰ ਅਕਤੂਬਰ ਮਹੀਨਾ ਜਿਹੜਾ ਹੋਏਗਾ ਉਹਦੇ 'ਚ ਝੋਨੇ ਦਾ ਕਟਾਈ ਸ਼ੁਰੂ ਹੋ ਜਾਂਦੀ ਹੈ ਤੇ ਉਸ ਵੇਲੇ ਤੇ ਨਵੰਬਰ 'ਚ ਕਣਕ ਦੀ ਫਿਰ ਬਿਜਾਈ ਸ਼ੁਰੂ ਹੋ ਜਾਂਦੀ ਹੈ, ਫਿਰ ਚੋਣਾਂ ਇਹ ਦਸੰਬਰ 'ਚ ਜਾਣਗੀਆਂ।
ਜੀ। ਹੂੰ।
ਤੇ ਮੈਨੂੰ ਇਵੇਂ ਲੱਗਦਾ ਵੀ ਇਹ ਚੋਣਾਂ ਹੋਣਗੀਆਂ ਹੀ ਦਸੰਬਰ 'ਚ। ਭਾਵੇਂ ਪੰਜਾਬ ਸਰਕਾਰ ਇਹ ਕਹਿ ਚੁੱਕੀ ਹੈ, ਹਲਫੀਆ ਬਿਆਨ ਵੀ ਦੇ ਚੁੱਕੀ ਹੈ, ਪਰ ਸਰਕਾਰ ਕੋਲੇ ਬਹੁਤ ਸਾਰੇ ਦੁਬਾਰਾ ਕਹਿਣ ਨੂੰ ਹੁੰਦਾ ਹੈ ਕਿ ਸਾਡਾ ਜਿਹੜਾ ਚੋਣ ਪ੍ਰਕਿਰਿਆ ਹੈ, ਇਹ ਸਾਰਾ ਅਮਲ ਹੈ ਪੂਰਾ ਨਹੀਂ ਹੋਇਆ ਸੀ, ਇਸ ਕਰਕੇ ਸਾਨੂੰ ਜਿਹੜੇ 1, 2, 3 ਮਹੀਨੇ ਹੋਰ ਲੱਗ ਸਕਦੇ ਨੇ।
ਜੀ। ਹੂੰ।
ਸੋ ਜਿਵੇਂ ਪਹਿਲਾਂ ਵੀ ਦਸੰਬਰ 'ਚ ਹੋਣੀਆਂ ਸੀ, ਜਦੋਂ ਪਿਛਲੀ ਵਾਰੀ ਜਿਹੜੀਆਂ ਚੋਣਾਂ ਹੋਈਆਂ ਸੀ ਉਹ ਹਾਂਜੀ 30 ਦਸੰਬਰ 2018 ਨੂੰ ਹੋਈਆਂ ਸੀ ਤੇ 30 ਦਸੰਬਰ 2023 ਤੋਂ ਇਹ ਇਹਨਾਂ ਦੀ ਮਿਆਦ ਹੈ ਖਤਮ ਹੋ ਚੁੱਕੀ ਸੀ, ਸ਼ੁਰੂ ਹੁੰਦੀ ਸੀ ਉਹਨਾਂ ਦੀ ਜਨਵਰੀ 'ਚ ਮਿਆਦ ਖਤਮ ਹੋ ਚੁੱਕੀ ਸੀ।
2018 ਚ। ਹੂੰ। ਜੀ। ਹੂੰ। ਹੂੰ। ਜੀ।
ਸੋ ਇਸ ਕਰਕੇ ਜਿਹੜਾ ਅੱਜ ਜਿਹੜੀ ਨਵੀਂ ਖਬਰ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਪੰਜਾਬ ਪੰਚਾਇਤੀ ਰਾਜ ਐਕਟ ਜਿਹੜਾ 1994 ਉਹਦੇ 'ਚ ਸੋਧ ਕਰਨ ਦੀ ਤਿਆਰੀ ਕਰ ਰਹੀ ਹੈ, ਜਿਹੜੀਆਂ ਪੰਚਾਇਤੀ ਚੋਣਾਂ ਨੇ ਉਹ ਚੋਣ ਨਿਸ਼ਾਨ ਤੇ ਨਾ ਹੋਣ।
ਜੀ।
ਮਨਦੀਪ ਜੀ, ਤੁਹਾਨੂੰ ਦੱਸ ਦੇਵਾਂ ਕਿ ਪੰਚਾਂ ਤੇ ਸਰਪੰਚਾਂ ਦੀਆਂ ਚੋਣਾਂ ਕਿਸੇ ਰਾਜਨੀਤਿਕ ਪਾਰਟੀ ਦੇ ਨਿਸ਼ਾਨ ਤੇ ਨਹੀਂ ਹੁੰਦੀਆਂ। ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ ਉਹ ਸਾਰੀਆਂ ਪਾਰਟੀਆਂ ਹੀ ਆਪੋ ਆਪਣੇ ਨਿਸ਼ਾਨ ਤੇ ਲੜਦੀਆਂ ਨੇ। ਕਾਫੀ ਸਮੇਂ ਤੋਂ ਇਹ ਚੋਣਾਂ ਐਵੇਂ ਨਿਸ਼ਾਨ ਤੇ ਲੜਦੀਆਂ ਆ ਰਹੀਆਂ ਨੇ।
ਜੀ।
ਪਹਿਲਾਂ ਵੀ ਲਗਾਤਾਰ ਇਹ ਮੰਗ ਉੱਠਦੀ ਰਹੀ ਹੈ, ਕੁਝ ਧਿਰਾਂ ਚਾਹੁੰਦੀਆਂ ਨੇ ਕਿ ਚੋਣ ਨਿਸ਼ਾਨ ਤੇ ਨਹੀਂ ਹੋਣੀਆਂ ਚਾਹੀਦੀਆਂ, ਰਾਜਸੀ ਦਖਲ ਨਹੀਂ ਹੋਣਾ ਚਾਹੀਦਾ, ਤੇ ਕੁਝ ਧਿਰਾਂ ਚਾਹੁੰਦੀਆਂ ਨੇ ਕਿ ਚੋਣ ਨਿਸ਼ਾਨ ਤੇ ਚੋਣਾਂ ਹੋਣ।
ਹੂੰ।
ਪਰ ਇੱਕ ਤਾਂ ਮਨਦੀਪ ਜੀ ਵਿਰੋਧੀ ਧਿਰਾਂ ਦਾ ਹੁਣ ਸਰਕਾਰ ਦੇ, ਭਾਵੇਂ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਧੜੇਬੰਦੀ ਘਟਾਉਣ ਲਈ ਅਜਿਹਾ ਕਾਨੂੰਨ ਜਿਹੜਾ ਕਾਨੂੰਨ 'ਚ ਸੋਧ ਕਰਨ ਜਾ ਰਹੇ ਹਾਂ ਵੀ ਕੋਈ ਵੀ ਧਿਰ ਨਿਸ਼ਾਨ ਨਹੀਂ, ਰਾਜਨੀਤਿਕ ਨਿਸ਼ਾਨ ਆਪਣਾ ਨਹੀਂ ਰੱਖ ਸਕਦੀ ਇਹਨਾਂ ਚੋਣਾਂ 'ਚ।
ਹੂੰ। ਜੀ।
ਤੇ ਵਿਰੋਧੀ ਧਿਰ ਜ਼ਰੂਰ ਸਵਾਲ ਚੁੱਕਣਗੀਆਂ ਕਿ ਲੋਕ ਸਭਾ ਚੋਣਾਂ 'ਚ ਜਿਹੜੀ ਹੁਕਮਰਾਨ ਧਿਰ ਦੀ
ਹੂੰ।
ਤਿੰਨ ਲੋਕ ਸਭਾ ਹਲਕਿਆਂ ਤੇ ਆਮ ਆਦਮੀ ਪਾਰਟੀ ਜੇਤੂ ਰਹੀ ਹੈ ਤੇ ਪੰਜਾਬ ਦੇ ਬਹੁਤ ਸਾਰੇ ਵਿਧਾਨ ਸਭਾ ਹਲਕਿਆਂ 'ਚ ਉਹਨੂੰ ਹਾਰ ਦਾ ਮੂੰਹ ਦੇਖਣਾ ਪਿਆ, ਕਈ ਮੰਤਰੀਆਂ ਨੇ ਆਪੋ ਆਪਣੇ ਹਲਕਿਆਂ 'ਚ ਹਾਰ ਦਾ ਮੂੰਹ ਦੇਖਣਾ ਪਿਆ। ਸੋ ਇਸ ਕਰਕੇ ਜਿਹੜੀ ਵਿਰੋਧੀ ਧਿਰਾਂ ਨੇ ਉਹ ਇਹ ਕਹਿ ਰਹੀਆਂ ਨੇ ਕਿ ਸਰਕਾਰ ਦੀ ਇਹ ਜਿਹੜੀ ਸੋਧ ਕਰਨ ਦੀ ਨੀਤੀ ਹੈ ਇਹ ਆਪਣੀ ਅਗਾਊਂ ਹਾਰ ਮੰਨਣੀ ਹੈ, ਵੀ ਸਰਕਾਰ ਹਾਰ ਮੰਨ ਚੁੱਕੀ ਹੈ, ਉਹਨੂੰ ਡਰ ਹੈ ਵੀ ਹੋ ਸਕਦਾ ਸਾਡੇ ਜੇ ਚੋਣ ਨਿਸ਼ਾਨ ਤੇ ਲੜਨਗੇ ਸਾਡੇ ਕਿਤੇ ਉਮੀਦਵਾਰ ਚੋਣ ਨਾ ਹਾਰ ਜਾਣ ਤੇ ਸਾਡੀ ਜਿਹੜੀ ਹੈਗੀ ਹੈ ਬੇਇੱਜ਼ਤੀ ਜਾਂ ਬਦਨਾਮੀ ਨਾ ਹੋਵੇ।
ਹੂੰ। ਹੂੰ।
ਇਸ ਡਰੋਂ ਸਰਕਾਰ ਦਾ ਇਹ ਫੈਸਲਾ ਹੋ ਸਕਦਾ ਹੈ। ਭਾਵੇਂ ਹਾਲਾਂਕਿ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਜਿਹੜੀਆਂ ਹੈਗੀਆਂ ਭਾਈਚਾਰਕ ਸਾਂਝ ਵਧਾਉਣੀ ਹੈ, ਭਾਈਚਾਰਕ ਸਾਂਝ ਘਟਦੀ ਹੈ ਜਦੋਂ ਰਾਜਨੀਤਿਕ ਤੌਰ ਤੇ ਚੋਣਾਂ ਲੜਦੀਆਂ ਨੇ।
ਜੀ। ਹੂੰ। ਹੂੰ।
ਮਨਦੀਪ ਜੀ, ਮੰਨ ਲਵੋ ਕਿ ਰਾਜਨੀਤਿਕ ਪਾਰਟੀਆਂ ਦੇ ਨਿਸ਼ਾਨ ਤੇ ਚੋਣਾਂ ਨਹੀਂ ਹੋਣੀਆਂ, ਫੇਰ ਕਿਹੜਾ ਉਮੀਦਵਾਰ ਨਹੀਂ ਮੈਦਾਨ ਚ ਆਣਗੇ, ਫੇਰ ਕਿਹੜਾ ਉਹਨਾਂ ਦੇ ਪਿੱਛੇ ਰਾਜਸੀ ਧਿਰਾਂ ਨਹੀਂ ਹੋਣਗੀਆਂ।
ਹੂੰ। ਹੂੰ, ਬਿਲਕੁਲ।
ਜਿਹੜੀਆਂ ਬਲਾਕ ਠੀਕ ਹੈ ਸਰਪੰਚੀ 'ਚ ਭਾਵੇਂ ਅਜਿਹਾ ਕੁਝ ਜ਼ਿਆਦਾ ਵਰਤਾਰਾ ਦੇਖਣ ਨੂੰ ਨਹੀਂ ਆਉਂਦਾ, ਹਾਲਾਂਕਿ ਸਰਪੰਚੀ ਵੇਲੇ ਵੀ ਆਉਂਦਾ ਹੈ, ਪਰ ਰਾਜਸੀ ਦਖਲ ਨੂੰ ਕਿੱਥੇ ਕਿੱਥੇ ਰੋਕ ਲੈਣਗੇ ਜੀ ਸਰਕਾਰ।
ਹੂੰ।
ਹੁਣ ਤੁਸੀਂ ਦੇਖੋ ਜਿਹੜੀ ਰਿਜ਼ਰਵੇਸ਼ਨ ਹੋਣੀ ਹੈ ਪਿੰਡਾਂ ਦੀ ਜਿਨ੍ਹਾਂ 'ਚ ਰਾਖਵਾਂਕਰਨ ਹੋਣਾ ਮਹਿਲਾ ਸਰਪੰਚਾਂ ਲਈ ਜਾਂ ਜਿਹੜੇ ਐਸਸੀ ਵਰਗ ਲਈ, ਅਨੁਸੂਚਿਤ ਜਾਤੀਆਂ ਲਈ ਰਾਖਵਾਂਕਰਨ ਹੋਣਾ ਸਰਪੰਚਾਂ ਦਾ।
ਹੂੰ। ਜੀ।
ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜੀਆਂ ਲਿਸਟਾਂ ਵਿਧਾਇਕ ਭੇਜਣਗੇ ਕਿ ਇਸ ਪਿੰਡ ਨੂੰ ਇਸ ਸੀਟ ਲਈ ਰਿਜ਼ਰਵ ਕਰ ਦਿੱਤਾ ਜਾਵੇ, ਇਸ ਪਿੰਡ ਦੀ ਸਰਪੰਚੀ ਇਸ ਲਈ ਰਿਜ਼ਰਵ ਕੀਤੀ ਜਾਵੇ, ਤੇ ਕੀ ਉਹ ਰਾਜਸੀ ਦਖਲ ਨਹੀਂ ਹੋਊਗਾ?
ਬਿਲਕੁਲ ਬਿਲਕੁਲ।
ਸਰਪੰਚਾਂ ਦੀਆਂ ਲਿਸਟਾਂ ਦੇ ਅਨੁਸਾਰ ਹੀ ਰਾਖਵਾਂਕਰਨ ਹੋਵੇਗਾ ਸਾਰਾ, ਬਿਲਕੁਲ ਨਹੀਂ ਹੋ ਸਕਦਾ ਵੀ ਬਿਨਾਂ ਦਖਲ ਅੰਦਾਜ਼ੀ ਤੋਂ ਹੋ ਜਾਵੇ। ਨੰਬਰ 1। ਨੰਬਰ 2, ਫਿਰ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋਣਗੀਆਂ, ਉਹਨਾਂ ਦੇ ਨਾਲ ਕੀ ਜਿਹੜੇ ਜਿਹੜੇ ਹੁਕਮਰਾਨ ਧਿਰ ਦੇ ਵਿੱਚ ਆਏ ਹਲਕਾ ਵਿਧਾਇਕ ਨੇ ਜਾਂ ਵਿਰੋਧੀ ਪਾਰਟੀਆਂ ਨੇ, ਕੀ ਉਹ ਆਪੋ ਆਪਣੇ ਉਮੀਦਵਾਰ ਨਹੀਂ ਖੜੇ ਕਰਨਗੇ?
ਹੂੰ ਹੂੰ ਬਿਲਕੁਲ।
ਜੇ ਉਹ ਆਪਣੇ ਉਮੀਦਵਾਰ ਖੜੇ ਕਰਨਗੇ ਫਿਰ ਉਹ ਉਹਨਾਂ
ਜੀ।
ਜੀ ਜਾਂ ਤਾਂ ਫਿਰ ਉਹ ਬਿਲਕੁਲ ਦਖਲ ਹੀ ਬੰਦ ਕਰ ਦੇਵੇ ਸਰਕਾਰ ਵੀ ਜਿਹੜੀ ਰਾਖਵਾਂਕਰਨ ਹੋਣਾ ਹੈ ਉਹ ਵੀ ਨਿਰੋਲ ਮੈਰਿਟ ਦੇ ਆਧਾਰ ਤੇ ਹੋਵੇ, ਤੇ ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣੀਆਂ ਨੇ ਉਹਨਾਂ 'ਚ ਕੋਈ ਵੀ ਵਿਧਾਇਕ ਜਾਂ ਮੰਤਰੀ ਕਿਸੇ ਵੀ ਹਲਕੇ 'ਚ ਜਾ ਕੇ ਆਪਣੇ ਉਮੀਦਵਾਰ ਲਈ ਪ੍ਰਚਾਰ ਨਾ ਕਰੇ।
ਹੂੰ। ਜੀ। ਹੂੰ।
ਤੇ ਜਦੋਂ ਇਹ ਪ੍ਰਚਾਰ ਕਰਨਗੇ ਫਿਰ ਉਹ ਇਹਦੇ ਕੀ ਮਾਇਨੇ ਰਹਿ ਜਾਣਗੇ ਜੀ ਜਿਹੜੀ ਇਹ ਸੋਧ ਕਰਨਗੇ?
ਜੀ। ਹੂੰ।
ਕਿਉਂਕਿ ਪ੍ਰਚਾਰ ਤਾਂ ਕਰਨਗੇ ਨਾ ਜੀ, ਸਿਰਫ ਨਿਸ਼ਾਨ ਨਿਸ਼ਾਨ ਨਹੀਂ ਕਹਿੰਦੇ ਦੇਣਾ। ਜੇ ਨਿਸ਼ਾਨ ਨਹੀਂ ਦੇਣਾ ਫਿਰ ਪ੍ਰਚਾਰ ਵੀ ਨਾ ਕਰੋ ਭਾਈ, ਫਿਰ ਤਾਂ ਤੁਸੀਂ ਕਹੋ ਵੀ ਜਿਹੜਾ ਮਰਜ਼ੀ ਲੜ ਲਓ ਭਾਈ, ਅਸੀਂ ਨਹੀਂ ਆਉਂਦੇ ਜੀ।
ਹੂੰ। ਜੀ।
ਪਰ ਤੁਸੀਂ ਦੇਖ ਲਿਓ ਮਨਦੀਪ ਜੀ, ਆਪਾਂ ਸਾਰੇ ਇੱਥੇ ਹੀ ਆ, ਕਵਰ ਵੀ ਕਰਨੀਆਂ ਨੇ ਪੰਚਾਇਤ ਚੋਣਾਂ, ਕਿ ਜਦੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣਗੀਆਂ, ਰਾਜਨੀਤਿਕ ਧਿਰਾਂ, ਮੰਤਰੀ ਵੀ ਤੇ ਵਿਧਾਇਕ ਵੀ ਆਪੋ ਆਪਣੇ ਉਮੀਦਵਾਰ ਖੜੇ ਕਰਨਗੇ ਤੇ ਉਹਨਾਂ ਦੇ ਨਾਲ ਪਿੰਡ ਪਿੰਡ ਜਾ ਕੇ ਵੋਟਾਂ ਵੀ ਮੰਗਣਗੇ।
ਹੂੰ। ਹੂੰ। ਜੀ। ਹੂੰ। ਬਿਲਕੁਲ।
ਫਿਰ ਦੱਸੋ ਇਸ ਸੋਧ ਦੇ ਕੀ ਮਾਇਨੇ ਰਹਿ ਜਾਣਗੇ?
ਹੂੰ।
ਅਗਲੀ ਗੱਲ, ਜੇ ਤੁਸੀਂ ਪੰਚਾਇਤਾਂ ਨੂੰ ਰਾਜਨੀਤਿਕ ਦਖਲ ਤੋਂ ਮੁਕਤ ਹੀ ਕਰਨਾ ਹੈ ਮਨਦੀਪ ਜੀ, ਤੇ ਫਿਰ ਤੁਸੀਂ ਜਿਹੜੇ ਗ੍ਰਾਂਟਾਂ ਦੇ ਚੈੱਕ ਜਿਹੜੇ ਕਿ ਮਨਦੀਪ ਜੀ ਇਹ ਸੱਚ ਹੈ ਕਿ ਉਹਨਾਂ ਦੇ ਖਾਤਿਆਂ 'ਚ ਆਏ ਹੁੰਦੇ ਨੇ ਪਹਿਲਾਂ ਹੀ ਪੈਸੇ, ਖਾਸ ਕਰਕੇ ਜਿਹੜੇ ਵਿੱਤ ਕਮਿਸ਼ਨ ਵੱਲੋਂ ਇੱਕ ਦਿੱਲੀ ਤੋਂ ਪੈਸੇ ਭੇਜੇ ਜਾਂਦੇ ਨੇ, ਜਿਵੇਂ 14ਵੇਂ ਵਿੱਤ ਕਮਿਸ਼ਨ ਦੇ ਪੈਸੇ ਆਉਂਦੇ ਨੇ, ਹੁਣ 15ਵੇਂ ਦੇ ਆਏ ਸੀ ਪਿਛਲੇ ਪਾਸੇ।
ਹੂੰ। ਜੀ। ਹੂੰ। ਜੀ।
ਉਹ ਮਨਦੀਪ ਜੀ ਇਵੇਂ ਹੁੰਦਾ ਹੈ ਕਿ ਤੁਹਾਡੇ ਪਿੰਡ ਦੀ ਆਬਾਦੀ ਦੇ ਅਨੁਸਾਰ ਉਹ ਪੈਸੇ ਆਣੇ ਹੁੰਦੇ ਨੇ, ਪਰ ਹੈੱਡ ਪ੍ਰਤੀ ਵਿਅਕਤੀ ਪਿੰਡ ਦੀ ਆਬਾਦੀ ਦੇ ਅਨੁਸਾਰ ਪਿੰਡ ਦੇ ਵਿਕਾਸ ਲਈ ਪੈਸੇ ਭੇਜੇ ਜਾਂਦੇ ਨੇ ਤੇ ਉਹ ਪੰਚਾਇਤਾਂ ਦੇ ਖਾਤਿਆਂ ਵਿੱਚ ਆਉਂਦੇ ਨੇ ਪੈਸੇ ਉਹ।
ਹੂੰ। ਜੀ। ਹੂੰ।
ਪਰ ਉਹ ਜਿਹੜੇ ਪੰਚਾਇਤਾਂ ਉਹਨਾਂ ਤੋਂ ਲਿਸਟਾਂ ਮੰਗਵਾ ਲੈਂਦੇ ਨੇ ਜਿਹੜੇ ਵਿਧਾਇਕ ਹੁੰਦੇ ਨੇ ਵੀ ਕਿਹੜੇ ਪਿੰਡ ਨੂੰ ਕਿੰਨੇ ਆਏ, ਤੇ ਫਰਜ਼ੀ ਚੈੱਕ ਕੱਟ ਕੇ ਜਾਂ ਫਰਜ਼ੀ ਪੱਤਰ ਲਾ ਕੇ ਉਹਨਾਂ ਨੂੰ ਦੇ ਦਿੱਤੇ ਜਾਂਦੇ ਨੇ ਫਿਰ ਪੰਚਾਇਤਾਂ ਨੂੰ ਕਿ ਇਹ ਮੈਂ ਪੈਸੇ ਦਿੱਤੇ ਨੇ, ਹਾਲਾਂਕਿ ਉਹ ਪੈਸੇ ਪੰਚਾਇਤ ਦੇ ਖਾਤੇ 'ਚ ਪਹਿਲਾਂ ਹੀ ਆਏ ਹੋਏ ਹੁੰਦੇ ਨੇ।
ਹੂੰ। ਜੀ। ਹਾਂ।
ਤੇ ਫਿਰ ਕੀ ਉਹ ਰਾਜਸੀ ਦਖਲ ਨਹੀਂ ਹੈ?
ਜੀ। ਹੂੰ। ਬਿਲਕੁਲ।
ਉਹ ਵੀ ਤਾਂ ਰਾਜਸੀ ਦਖਲ ਹੀ ਹੈ ਨਾ ਜੀ। ਫਿਰ ਜਾਂ ਤਾਂ ਜੇ ਤੁਸੀਂ ਦਖਲ ਹਟਾਉਣਾ ਹੀ ਹੈ ਫਿਰ ਪੰਚਾਇਤਾਂ 'ਚ ਬਿਲਕੁਲ ਨਾ ਪੰਚਾਇਤੀ ਅਮਲ 'ਚ ਫਿਰ ਕਿੰਨੇ ਸਾਰੇ ਉਮੀਦਵਾਰਾਂ ਦੇ ਤੁਸੀਂ ਦੇਖ ਲਿਓ, ਜਦੋਂ ਪੰਚਾਇਤਾਂ ਦੇ ਚੋਣ ਦਾ ਅਮਲ ਹੋਣਾ, ਕਿੰਨੇ ਦੋਸ਼ ਲੱਗਣੇ ਨੇ ਹੁਕਮਰਾਨ ਧਿਰ ਤੇ ਕਿ ਸਾਡੇ ਕਾਗਜ਼ ਰੱਦ ਕਰਾਤੇ ਜੀ, ਤੇ ਸਾਨੂੰ ਜਿਹੜੀ ਨੋ ਸਰਟੀਫਿਕੇਟ ਇਸ਼ੂ ਨੂੰ ਕੀਤਾ, ਅਸੀਂ ਚੋਣਾਂ 'ਚ ਨਹੀਂ ਖੜ ਸਕਦੇ।
ਹੂੰ। ਹੂੰ, ਬਿਲਕੁਲ।
ਕਿੰਨਾ ਕੁਝ ਹੋਣਾ ਹੈ ਜੀ ਇਸੇ ਪੰਜਾਬ 'ਚ, ਤੇ ਉਹ ਸਾਰਾ ਰਾਜਨੀਤਿਕ ਤੌਰ ਤੇ ਹੀ ਹੋਊਗਾ।
ਹੂੰ, ਬਿਲਕੁਲ। ਹੂੰ।
ਜਾਂ ਤਾਂ ਪੰਚਾਇਤਾਂ ਨੂੰ ਰਾਜਨੀਤੀ ਤੋਂ ਬਿਲਕੁਲ ਹੀ ਵੱਖ ਕਰਨਾ ਹੈ, ਫਿਰ ਬਿਲਕੁਲ ਦਖਲ ਬੰਦ ਕਰਨਾ ਪਊਗਾ, ਕੋਈ ਦਖਲ ਨਾ ਦਿੱਤਾ ਜਾਵੇ।
ਕਿਉਂਕਿ ਚੀਮਾ ਸਾਹਿਬ ਜੀ, ਚੀਮਾ ਸਾਹਿਬ, ਗੱਲ ਤਾਂ ਇਹ ਵੀ ਹੈ ਨਾ, ਹੁਣ ਜਦੋਂ ਮਾਨ ਸਰਕਾਰ ਬਣੀ ਤਾਂ ਉਸ ਤੋਂ ਬਾਅਦ ਵੀ ਇਲਜ਼ਾਮ ਲੱਗੇ ਵੀ ਕਹਿੰਦੇ ਜਿਹੜੇ ਦੂਜੀ ਪਾਰਟੀ ਦੇ ਸਰਪੰਚ ਨੇ ਉਹਨਾਂ ਨੂੰ ਤੰਗ ਤੇ ਪਰੇਸ਼ਾਨ ਕੀਤਾ ਗਿਆ। ਉਹ
ਮਨਦੀਪ ਜੀ, ਮੈਂ ਬਿਲਕੁਲ ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦੇਵਾਂ ਕਿ ਪੰਚਾਇਤਾਂ ਕੋਲ ਲੱਖਾਂ ਰੁਪਏ ਦੇ ਫੰਡ ਪਏ ਨੇ, ਤੇ ਜਦੋਂ ਤੋਂ ਸਰਕਾਰ ਬਣੀ ਹੈ ਗਿਣਤੀ ਦੇ ਪਿੰਡਾਂ 'ਚ ਵਿਕਾਸ ਕੰਮ ਹੋਏ ਹੋਣਗੇ, ਨਹੀਂ ਤਾਂ ਅਧਿਕਾਰੀਆਂ ਨੂੰ ਮੂੰਹ ਜ਼ਬਾਨੀ ਆਦੇਸ਼ ਦਿੱਤੇ ਗਏ ਸੀ ਡੀਡੀਪੀਓ ਰਾਹੀਂ ਬੀਡੀਪੀਓ ਨੂੰ ਕਿ ਪੰਚਾਇਤਾਂ ਨੂੰ ਕੋਈ ਜਿਹੜਾ ਕੰਮ ਨਾ ਕਰਨ ਦਿੱਤਾ ਜਾਵੇ, ਪੈਸੇ ਇਵੇਂ ਪਏ ਰਹਿਣ।
ਹੂੰ। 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 ਹੂੰ।
ਤੇ ਖਾਸ ਖਾਸ ਕਰਕੇ ਪਿਛਲੇ ਦਿਨਾਂ 'ਚ ਜਦੋਂ ਪੰਚਾਇਤਾਂ ਭੰਗ ਹੋ ਕੇ ਉਸ ਤੋਂ ਬਾਅਦ ਬਹਾਲ ਹੋਈਆਂ ਸੀ, ਉਸ ਤੋਂ ਬਾਅਦ ਤਾਂ ਬਿਲਕੁਲ ਹੀ ਕੋਈ ਕੰਮ ਨਹੀਂ ਕਰਨ ਦਿੱਤਾ ਗਿਆ ਸੀ ਕਿਸੇ ਪੰਚਾਇਤ ਨੂੰ।
ਹੂੰ, ਬਿਲਕੁਲ।
ਜਦੋਂ ਇੱਕ ਵਾਰੀ ਅਦਾਲਤਾਂ ਦੇ ਨਿਰਦੇਸ਼ਾਂ ਨਾਲ ਪੰਚਾਇਤਾਂ ਬਹਾਲ ਹੋਈਆਂ ਸੀ, ਉਸ ਤੋਂ ਬਾਅਦ ਕਿਸੇ ਪੰਚਾਇਤ ਨੂੰ ਭਾਵੇਂ ਉਹਨਾਂ ਦੇ ਖਾਤਿਆਂ 'ਚ ਜਿੰਨੇ ਮਰਜ਼ੀ ਪੈਸੇ ਪਏ ਸੀ, ਕਿਸੇ ਨੇ ਕੰਮ ਨਹੀਂ ਕਰਨ ਦਿੱਤਾ ਸੀ।
ਜੀ।
ਸੋ ਇਹ ਜਿਹੜਾ ਪੰਜਾਬ ਸਰਕਾਰ ਹੈ ਸੋਧ ਕਰਨ ਜਾ ਰਹੀ ਹੈ ਵੀ ਚੋਣ ਨਿਸ਼ਾਨ ਤੇ ਨਾ ਹੋਣ, ਜਾਂ ਤਾਂ ਇਹ ਪਹਿਲਾਂ ਮੁਕੰਮਲ ਇਸ ਲਈ ਕੋਈ ਰੂਪਰੇਖਾ ਲਿਖੇ ਕਿ ਪੰਚਾਇਤੀ ਚੋਣਾਂ ਵਿੱਚ ਕੋਈ ਦਖਲ ਨਹੀਂ ਦੇਵੇਗੀ ਸਰਕਾਰ, ਨਾ ਰਾਖਵੇਂਕਰਨ 'ਚ ਦਖਲ ਦੇਵੇਗੀ, ਉਸ ਤੋਂ ਬਾਅਦ ਨਾ ਕੋਈ ਵਿਧਾਇਕ ਜਾਂ ਐਮਐਲਏ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣ ਲਈ ਉਮੀਦਵਾਰਾਂ ਨੂੰ ਪਿੰਡਾਂ 'ਚ ਚੋਣ ਪ੍ਰਚਾਰ ਕਰਨ ਨਹੀਂ ਜਾਵੇਗਾ।
ਹੂੰ। ਹੂੰ।
ਤੇ ਜੇ ਇਹ ਆਪਣੇ ਉਮੀਦਵਾਰ ਵੀ ਖੜਾਣਗੇ, ਚੋਣ ਪ੍ਰਚਾਰ ਵੀ ਕਰਨ ਜਾਣਗੇ, ਫਿਰ ਦੱਸੋ ਰਾਜਨੀਤਿਕ ਦਖਲ ਕਿੱਥੇ ਖਤਮ ਹੋ ਗਿਆ ਜੀ?
ਜੀ। ਹੂੰ, ਬਿਲਕੁਲ।
ਤੇ ਇਹ ਸਾਰਾ ਕੁਝ ਫਿਰ ਇਵੇਂ ਹੈ ਵੀ ਫਿਰ ਵਿਰੋਧੀ ਪਾਰਟੀਆਂ ਦੇ ਜਿਹੜੇ ਦੋਸ਼ ਲਾਣਗੇ ਇਹਨਾਂ ਤੇ, ਜਿਹੜੇ ਲਾ ਰਹੇ ਨੇ ਵੀ ਸਰਕਾਰ ਨੇ ਆਪਣੀ ਹਾਰ ਕਰਕੇ ਪਹਿਲਾਂ ਤੋਂ ਪਹਿਲਾਂ ਹੀ ਦੋਸ਼ ਲਾ ਰਹੇ ਨੇ ਜੀ ਕਿ ਸਰਕਾਰ ਆਪਣੀ ਹਾਰ ਤੋਂ ਡਰਦੀ ਪੰਚਾਇਤੀ ਚੋਣਾਂ ਨਹੀਂ ਕਰਾ ਰਹੀ, ਭੱਜ ਰਹੀ ਹੈ ਲਗਾਤਾਰ।
ਹੂੰ, ਜੀ।
ਕਿੰਨੇ ਨਗਰ ਨਿਗਮਾਂ ਦੀ ਚੋਣ ਪੰਜਾਬ 'ਚ ਅਜੇ ਡਿਊ ਪਈ ਹੈ, ਨਗਰ ਕੌਂਸਲਾਂ ਦੀ ਕਿੰਨਿਆਂ ਦੀ ਚੋਣ ਨਹੀਂ ਹੋ ਰਹੀ ਜਿਨ੍ਹਾਂ ਦੀ ਮਿਆਦ ਖਤਮ ਹੋ ਚੁੱਕੀ ਹੈ।
ਜੀ।
ਲਗਾਤਾਰ ਵਿਰੋਧੀ ਧਿਰਾਂ ਸਵਾਲ ਚੁੱਕ ਰਹੀਆਂ ਨੇ ਕਿ ਸਰਕਾਰ ਭੱਜ ਰਹੀ ਹੈ। ਤੇ ਸਰਕਾਰ ਦਾ ਇਹ ਫੈਸਲਾ, ਜੇ ਤਾਂ ਸਰਕਾਰ ਦਾ ਇਹ ਫੈਸਲਾ ਦਿਲੋਂ ਹੈ, ਦਿਲੋਂ ਫੈਸਲਾ ਹੋਵੇਗਾ, ਤੇ ਫਿਰ ਤਾਂ ਇਹ ਹੋਣਾ ਚਾਹੀਦਾ ਨਾ ਵੀ ਬਿਲਕੁਲ ਵੀ ਕੋਈ ਵਿਧਾਇਕ ਜਾਂ ਮੰਤਰੀ ਕਿਸੇ ਉਮੀਦਵਾਰ ਲਈ ਆਪਣਾ ਉਮੀਦਵਾਰ ਨਹੀਂ ਖੜਾ ਕਰੂਗਾ ਤੇ ਉਹਦੇ ਲਈ ਕੋਈ ਪ੍ਰਚਾਰ ਨਹੀਂ ਕਰੂਗਾ।
ਹੂੰ। ਹੂੰ।
ਤੇ ਜੇ ਫਿਰ ਇਹ ਪ੍ਰਚਾਰ ਵੀ ਕਰਨਗੇ ਆਪਣੇ ਉਮੀਦਵਾਰ ਲਈ ਤੇ ਵੋਟਾਂ ਵੀ ਮੰਗਣਗੇ, ਉਮੀਦਵਾਰਾਂ ਨੂੰ ਖੜੇ ਵੀ ਕਰਨਗੇ, ਪਿੰਡਾਂ 'ਚ ਜਾ ਕੇ ਵੀ ਵੋਟਾਂ ਮੰਗਣਗੇ, ਫਿਰ ਤਾਂ ਇਹਦੀ ਕੋਈ ਤੁਕ ਨਹੀਂ ਰਹੂਗੀ ਨਾ ਜੀ ਵੀ ਫਿਰ ਸਿਰਫ ਚੋਣ ਨਿਸ਼ਾਨ ਦੇਣ ਜਾਂ ਨਾ ਦੇਣ ਦੀ ਗੱਲ ਕਿਹੜੀ ਰਹਿ ਗਈ, ਫਿਰ ਤਾਂ ਚੋਣ ਨਿਸ਼ਾਨ ਤੇ ਲੜ ਲੈਣੀਆਂ ਚਾਹੀਦੀਆਂ ਨੇ।
ਬਿਲਕੁਲ।
ਸੋ ਇਸ ਸੰਬੰਧੀ ਸਰਕਾਰ ਨੂੰ ਲੋਕ, ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਜਿਹੜੇ ਸਵਾਲ ਨੇ, ਸਰਕਾਰ ਨੂੰ ਉਹਨਾਂ ਦੇ ਜਵਾਬ ਦੇਣੇ ਪੈਣਗੇ ਵੀ ਹਾਂ ਜੀ, ਅਸੀਂ ਬਿਲਕੁਲ ਪੰਚਾਇਤੀ ਚੋਣਾਂ 'ਚ ਦਖਲਅੰਦਾਜ਼ੀ ਨਹੀਂ ਕਰਾਂਗੇ, ਪੰਚਾਇਤਾਂ 'ਚ ਦਖਲਅੰਦਾਜ਼ੀ ਨਹੀਂ ਕਰਾਂਗੇ।
ਹੂੰ।
ਫਿਰ ਉਹਨਾਂ ਦੇ ਵਿਕਾਸ ਕੰਮਾਂ 'ਚ ਵੀ ਨਹੀਂ ਦਖਲ ਦੇਣਾ ਚਾਹੀਦਾ। ਫਿਰ ਪੰਚਾਇਤਾਂ ਨੂੰ ਇਹ ਵੀ ਨਹੀਂ ਕਹਿਣਾ ਚਾਹੀਦਾ ਕਿ ਤੁਸੀਂ ਸਾਨੂੰ ਬੁਲਾ ਕੇ ਉਦਘਾਟਨ ਕਰਾਓ ਕੰਮਾਂ ਦੇ।
ਬਿਲਕੁਲ।
ਭਾਈ ਤੁਸੀਂ ਸਰਪੰਚ ਦੀ ਮਰਜ਼ੀ ਹੋਊਗੀ, ਉਹ ਜਿਹੜਾ ਮਰਜ਼ੀ ਕੰਮ ਕਰੇ ਤੇ ਆਪਣੀ ਪੰਚਾਇਤ ਨਾਲ ਲੈ ਕੇ ਖੁਦ ਉਦਘਾਟਨ ਕਰੇ ਆਪਣੇ ਕੰਮ ਦਾ ਜਿਹੜਾ ਉਹਨਾਂ ਨੇ ਕਰਨਾ ਹੈ। ਵੱਡੇ ਵੱਡੇ ਪਿੰਡਾਂ 'ਚ ਆ ਕੇ ਜਦੋਂ ਵਿਧਾਇਕ ਤੇ ਮੰਤਰੀ ਨੀਂਹ ਪੱਥਰ ਰੱਖਦੇ ਨੇ, ਹਜ਼ਾਰਾਂ ਰੁਪਈਆ ਸਰਪੰਚਾਂ ਦਾ ਖਰਚ ਜੇਬ 'ਚੋਂ ਕਰਵਾਉਂਦੇ ਨੇ, ਉਹ ਨਾ ਕਿਸੇ ਘਟਾਓ 'ਚ ਹੁੰਦਾ ਨਾ ਕਿਸੇ ਜਮ੍ਹਾਂ 'ਚ ਹੁੰਦਾ, ਉਹ ਸਾਰਾ ਰਾਜਸੀ ਦਖਲ ਹੀ ਹੁੰਦਾ ਹੈ ਨਾ ਜੀ।
ਹੂੰ। ਬਿਲਕੁਲ।
ਜੇ ਪੰਚਾਇਤਾਂ 'ਚੋਂ ਬਿਲਕੁਲ ਰਾਜਸੀ ਦਖਲ ਸਰਕਾਰ ਨੇ ਖਤਮ ਕਰਨਾ ਹੈ ਤਾਂ ਇਹਦੇ ਪਿੱਛੇ ਉਹਨੂੰ ਜਿਹੜੇ ਮੈਂ ਪਹਿਲਾਂ ਤੁਹਾਡੇ ਸਾਰੇ ਲੋਕਾਂ ਦੇ ਸਵਾਲ ਨੇ ਜਿਹੜੇ ਮੈਂ ਤੁਹਾਡੇ ਕੋਲ ਉਠਾਏ ਨੇ, ਉਹਨਾਂ ਸਾਰਿਆਂ ਦਾ ਜਵਾਬ ਦੇਣਾ ਪਊਗਾ ਸਰਕਾਰ ਨੂੰ।
ਹੂੰ।
ਫਿਰ ਇਹ ਸਰਕਾਰ ਦੱਸੇ ਵੀ ਅਸੀਂ ਕੋਈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਆਪਣਾ ਉਮੀਦਵਾਰ ਨਹੀਂ ਖੜਾ ਕਰਾਂਗੇ, ਜਾਂ ਸਾਡਾ ਕੋਈ ਮੰਤਰੀ ਤੇ ਵਿਧਾਇਕ ਕੋਈ ਪਿੰਡਾਂ 'ਚ ਜਾ ਕੇ ਵੋਟਾਂ ਨਹੀਂ ਮੰਗੂਗਾ ਪੰਚਾਇਤ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਲਈ, ਜਾਂ ਸਰਪੰਚਾਂ ਦੀਆਂ ਚੋਣਾਂ 'ਚ ਅਸੀਂ ਬਿਲਕੁਲ ਦਖਲ ਨਹੀਂ ਦੇਵਾਂਗੇ, ਕਿਸੇ ਦੇ ਕਾਗਜ਼ ਰੱਦ ਨਹੀਂ ਕਰਾਵਾਂਗੇ, ਰਿਜ਼ਰਵੇਸ਼ਨ ਨਰੋਲ ਮੈਰਿਟ ਦੇ ਆਧਾਰ ਤੇ ਹੋਊਗੀ।
ਹੂੰ। ਹੂੰ।
ਪਰ ਅਜਿਹਾ ਸੰਭਵ ਨਹੀਂ ਹੈ ਮਨਦੀਪ ਜੀ, ਨਹੀਂ ਹੋ ਸਕਦਾ। ਇਸ ਕਰਕੇ ਜਿਹੜੀ ਸੋਧ ਕਰਨ ਜਾ ਰਹੀ ਹੈ ਸਰਕਾਰ, ਠੀਕ ਹੈ, ਉਹ ਆਪਣੇ ਵੱਲੋਂ ਕਹਿ ਰਹੀ ਹੈ ਕਿ ਭਾਈਚਾਰਕ ਜਿਹੜੀ ਏਕਤਾ ਰਹਿਣੀ ਚਾਹੀਦੀ ਹੈ, ਉਹਦੇ ਲਈ ਅਸੀਂ ਵੀ ਸਹਿਮਤ ਹਾਂ, ਪਰ ਸਿਰਫ ਨਿਸ਼ਾਨਾਂ ਨਾਲ ਇਕੱਲੀ ਭਾਈਚਾਰਕ ਏਕਤਾ ਤੇ ਰਾਜਸੀ ਦਖਲ ਬੰਦ ਨਹੀਂ ਹੋਣਾ।
ਹੂੰ।
ਜੇ ਸਰਕਾਰ ਸੱਚੇ ਦਿਲੋਂ ਸੁਹਿਰਦ ਹੈ ਇਸ ਪ੍ਰਤੀ ਤਾਂ ਉਸ ਨੂੰ ਹੋਰ ਵੀ ਬਹੁਤ ਸਾਰੇ ਜਿਹੜੇ ਆਪਾਂ ਨੇ ਇਸ ਚਰਚਾ 'ਚ ਸਵਾਲ ਉਠਾਏ ਨੇ, ਉਹਨਾਂ ਵੱਲ ਵੀ ਪੂਰੀ ਤਵੱਜੋ ਦੇਣੀ ਪਵੇਗੀ।
ਹੂੰ, ਬਿਲਕੁਲ, ਕਿਉਂਕਿ ਚੀਲਾ ਸਾਹਿਬ ਹਾਲੇ ਤਾਂ ਜਿਵੇਂ ਹੁਣ ਸਰਕਾਰ ਇਹ ਵੀ ਦਾਅਵਾ ਕਰ ਰਹੀ, ਕਹਿੰਦੇ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਹੋ ਸਕਦਾ ਚੋਣਾਂ ਸਤੰਬਰ ਦੇ ਅਖੀਰ ਦੇ ਵਿੱਚ ਹੋ ਜਾਣ, ਤੇ ਦੂਜੇ ਪਾਸੇ ਹੁਣ ਸਤੰਬਰ ਦੇ ਵਿੱਚ ਮੌਨਸੂਨ ਸੈਸ਼ਨ ਆਉਣਾ, ਉਹਦੇ ਵਿੱਚ ਇਸ ਦਾ ਮਤਾ ਜਿਹੜਾ ਜਾਂ ਫਿਰ ਸੋਧ ਬਿੱਲ ਨੂੰ ਲੈ ਕੇ ਉਹਦੇ ਵਿੱਚ ਵੀ ਕਰਿਆ ਜਾਣਾ। ਤੁਹਾਨੂੰ ਲੱਗਦਾ ਕਿ ਇੰਨਾ ਜਲਦੀ ਹੋ ਜੂ ਸਾਰਾ ਕੰਮ?
ਮਨਦੀਪ ਜੀ, ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਕਿ ਜਿਹੜੀ ਚੋਣਾਂ ਨੇ ਸਤੰਬਰ 'ਚ ਕਿਸੇ ਵੀ ਹਾਲਤ ਵਿੱਚ ਨਹੀਂ ਸੰਭਵ ਆ।
ਹੂੰ।
ਇਹ ਘੱਟੋ ਘੱਟ ਦਸੰਬਰ ਵਿੱਚ ਹੀ ਜਾ ਕੇ ਚੋਣਾਂ ਹੋਣਗੀਆਂ ਜਾਂ ਨਵੰਬਰ ਦੇ ਅਖੀਰ 'ਚ ਜਾ ਕੇ ਹੋ ਸਕਦੀਆਂ ਨੇ, ਕਿਉਂਕਿ ਕਣਕ ਦੀ ਪਹਿਲਾਂ ਅਕਤੂਬਰ 'ਚ ਝੋਨੇ ਦੀ ਕਟਾਈ ਆ ਜਾਣੀ ਤੇ ਨਵੰਬਰ 'ਚ ਕਣਕ ਦੀ ਬਿਜਾਈ ਆ ਜਾਣੀ ਹੈ।
ਹੂੰ। ਜੀ ਜੀ।
ਇਹ ਦੋਵੇਂ ਅਹਿਮ ਜਿਹੜੇ ਕਿਸਾਨ ਨੇ, ਖਾਸ ਕਰਕੇ ਪੇਂਡੂ ਸਾਡੇ ਭਾਈਚਾਰਾ ਹੈ, ਉਹਦੇ ਲਈ ਇਹ ਦੋਵੇਂ ਫਸਲਾਂ ਬਹੁਤ ਅਹਿਮ ਨੇ।
ਕਿਉਂਕਿ ਅਕਤੂਬਰ ਦੇ ਵਿੱਚ ਤਾਂ ਚੀਲਾ ਸਾਹਿਬ 1 ਅਕਤੂਬਰ ਦਾ ਖਰੀਦ ਸ਼ੁਰੂ ਹੁੰਦੀ ਹੈ, ਉਸ ਤੋਂ ਪਹਿਲਾਂ ਹੀ ਕਟਾਈ ਸਟਾਰਟ ਹੋ ਜਾਂਦੀ ਹੈ, 20 ਸਤੰਬਰ ਤੋਂ ਬਾਅਦ ਸਟਾਰਟ ਹੋ ਜਾਂਦੀ ਹੈ ਜਿਹੜੀ ਸਬਜ਼ੀ ਭਾਜੀ ਖੇਤ ਹੁੰਦੇ ਨਾ, ਉਹਦੇ 20 ਸਤੰਬਰ ਤੋਂ ਹੋ ਜਾਂਦੀ ਹੈ।
ਇਸ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਤੇ ਉਧਰ ਫਿਰ 1 ਨਵੰਬਰ ਤੋਂ ਕਣਕ ਦੀ ਬਿਜਾਈ ਸ਼ੁਰੂ ਹੋ ਜਾਂਦੀ ਹੈ ਨਾਲੋਂ ਨਾਲ।
ਹੂੰ। ਹੂੰ, ਬਿਲਕੁਲ ਬਿਲਕੁਲ।
ਇਸ ਕਰਕੇ ਇਹ ਸੰਭਵ ਹੈ ਕਿ ਚੋਣਾਂ ਦਸੰਬਰ 'ਚ ਹੀ ਜਾਣਗੀਆਂ। ਬਹੁਤ ਔਖਾ ਹੈ ਕਿ ਇਹ ਚੋਣਾਂ ਜਿਹੜੀਆਂ ਸਤੰਬਰ 'ਚ ਹੋ ਸਕਣ।
ਹੂੰ।
ਬਾਕੀ ਸਰਕਾਰ ਜੇ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ। ਹੁਣ ਜਿਵੇਂ ਹਲਫੀਆ ਬਿਆਨ ਦਿੱਤਾ ਉਹਨੇ ਕਿ ਕਰਨਾ, ਫਿਰ ਤਾਂ ਹੁਣੇ 2-4 ਦਿਨਾਂ 'ਚ ਸਰਕਾਰ ਨੂੰ ਇਹਨਾਂ ਦੀ ਸਾਰੀ ਜਿਹੜੀ ਹੈਗੀ ਆ ਰਾਖਵੇਂਕਰਨ ਦਾ, ਵਾਰਡਬੰਦੀ ਦਾ ਸਾਰਾ ਕੰਮ ਮੁਕੰਮਲ ਕਰਕੇ ਚੋਣ ਕਮਿਸ਼ਨ ਤੋਂ ਚੋਣਾਂ ਦਾ ਐਲਾਨ ਕਰਾਉਣਾ ਪਵੇਗਾ।
ਹੂੰ। ਹੂੰ।
ਜੇ ਅਗਲੇ 5 ਜਾਂ 7 ਦਿਨ ਜਾਂ 10 ਦਿਨ ਜਾਂ ਇਸ ਮਹੀਨੇ 'ਚ ਐਲਾਨ ਨਹੀਂ ਹੁੰਦਾ, ਫਿਰ ਇਕੱਲੇ ਸਤੰਬਰ 'ਚ ਇਹ ਚੋਣਾਂ ਕਰਾਉਣੀਆਂ ਜਿਹੜੀਆਂ ਹੈਗੀਆਂ ਬਹੁਤ ਜ਼ਿਆਦਾ ਅਸੰਭਵ ਨੇ।
ਹੂੰ। ਹੂੰ, ਬਿਲਕੁਲ। ਚਲੋ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।